ਪਿਛਲੇ ਦਿਨਾਂ 'ਚ ਸਾਨੂੰ ਲੁੱਟਿਆ ਤੇ ਕੁੱਟਿਆ ਗਿਆ ਸਾਡੇ ਆਪਣਿਆਂ ਦੁਆਰਾ ਹੀ। ਸਰਕਾਰਾਂ ਤੇ ਇਹਨਾਂ ਦੋਨਾਂ ਪਾਰਟੀਆਂ ਦੀ ਸੀ। ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ ਦੇਖ ਲਓ। ਤੜਕੇ ਉੱਠ ਕੇ ਚਾਰ ਜਣੇ ਨੇ, ਇੱਕ ਤਾਂ ਸੁਖਬੀਰ ਬਾਦਲ, ਕਿ ਹੱਸਣ ਦੀ ਕਿਹੜੀ ਗੱਲ ਹੈ ਜੀ, ਹਜੇ ਤਾਂ ਨਾਂ ਹੀ ਲਿਆ ਯਾਰ ਮੈਂ, ਲੈ ਫੇਰ ਹੱਸ ਪਏ ਜੀ। ਸੁਖਬੀਰ ਬਾਦਲ ਦਾ ਨਾਂ ਹੀ ਲਿਆ ਹਜੇ ਤਾਂ, ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਜੇ ਮੈਂ। ਇੱਕ ਉਹ ਬਾਜਵਾ, ਇੱਕ ਉਹ ਪਤਾ ਨਹੀਂ ਉਹ ਬੜਿੰਗ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ। ਸਭ ਤੋਂ ਪਹਿਲਾਂ ਮੈਨੂੰ ਗਾਲਾਂ, ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਕਾਰਨ ਕੀ ਇਹਦਾ? ਮੈਂ ਥੋੜ੍ਹਾ ਜਿਹਾ ਸੋਚਿਆ ਕਾਰਨ ਕੀ ਇਹਦਾ। ਕੋਈ ਗੱਲ ਨਹੀਂ, ਆਲੋਚਨਾ ਕਰ ਲੈਣ, ਕੋਈ ਗੱਲ ਨਹੀਂ। ਇਹ ਕਿਉਂ ਮੈਨੂੰ ਹੀ ਕਿਉਂ ਕਰਦੇ? ਕਾਰਨ ਦਾ ਇਹ ਹੈ ਜੀ, ਅਸਲ 'ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ, ਜਿਹਨੇ 10ਵੀਂ ਸਾਈਕਲ ਤੇ ਚੜ੍ਹ ਕੇ ਕੀਤੀ ਹੋਵੇ, ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ, ਆਮ ਘਰਾਂ ਦਾ ਇੱਕ ਜਵਾਕ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ? ਆਹ ਦੁੱਖ ਉਹਨਾਂ ਨੂੰ ਬਸ, ਹੋਰ ਕੋਈ ਦੁੱਖ ਨਹੀਂ ਹੈਗਾ ਵੀ ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਇਹ ਕਿਵੇਂ ਆ ਗਏ? ਹਰਭਜਨ ਸਿੰਘ ਜੀ ਈਟੀਓ ਸਾਹਿਬ ਬੈਠੇ, ਬਿਜਲੀ ਤੇ ਪੀਡਬਲਯੂਡੀ ਦੋ ਵੱਡੇ ਮਹਿਕਮਿਆਂ ਦੇ ਮੰਤਰੀ ਨੇ। ਪਿਤਾ ਜੀ ਕੀ ਕਰਦੇ ਸੀ ਪਤਾ? ਵਿਆਹਾਂ ਦੇ ਵਿੱਚ ਜਿਹੜੇ ਬੈਂਡ ਹੁੰਦੇ ਨੇ, ਉਹ ਬੈਂਡ ਮਾਸਟਰ ਸੀ। ਬੈਂਡ ਮਾਸਟਰ ਦਾ ਮੁੰਡਾ ਹੁਣ ਪੰਜਾਬ ਦਾ ਮੰਤਰੀ ਬਣ ਗਿਆ। ਮੰਤਰੀ ਬਣ ਗਿਆ ਤੇ ਫਿਰ ਇਹ ਕਿਵੇਂ ਬਰਦਾਸ਼ਤ ਕਰਨਗੇ? ਫਿਰ ਉਹਨਾਂ ਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਰੀਏ ਕੀ। ਅਕਾਲੀ ਦਲ ਨੇ ਉਹ ਚਲਾ ਲਈ ਹੁਣ ਯਾਤਰਾ ਕਿਹੜੀ, ਪਰਿਵਾਰ ਬਚਾਓ ਯਾਤਰਾ। ਪੰਜਾਬ ਤਾਂ ਹੀ ਨਹੀਂ ਉਹ 'ਚ, ਮਸਾਂ ਤਾਂ ਬਚਾਇਆ ਪੰਜਾਬ ਉਹਨਾਂ ਤੋਂ। ਪਰਿਵਾਰ ਬਚਾਓ ਯਾਤਰਾ ਕਰ ਲਈ। ਕੋਈ ਕਿਤੇ ਗਾਲਾਂ ਕੱਢੀ ਜਾਂਦਾ ਮੈਨੂੰ, ਕੋਈ ਕਿਤੇ। ਮੈਨੂੰ ਕੋਈ ਪਰਵਾਹ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਜੋ ਮਰਜ਼ੀ ਕਰੋ। ਇਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ ਜੀ। ਆਹ ਨੌਕਰੀਆਂ ਬਾਰੇ ਨਹੀਂ ਬੋਲਦੇ, ਕਦੇ ਵੀ ਨਹੀਂ ਬੋਲਦੇ। ਮੈਂ 150 ਆਮ ਆਦਮੀ ਕਲੀਨਿਕ ਹੋਰ ਹੋ ਜਾਊਗਾ, 800 ਆਮ ਆਦਮੀ ਕਲੀਨਿਕ ਹੋ ਜਾਊਗਾ, ਕਰੋੜ ਤੋਂ ਵੱਧ ਬੰਦਾ ਉੱਥੋਂ ਦਵਾਈ ਲੈ ਕੇ ਠੀਕ ਹੋ ਗਿਆ, ਇਹਦੇ ਬਾਰੇ ਕਦੇ ਨਹੀਂ ਬੋਲਦੇ। ਪ੍ਰਾਈਵੇਟ ਥਰਮਲ ਪਲਾਂਟ 1080 ਕਰੋੜ ਦਾ ਗੋਇੰਦਵਾਲ ਸਾਹਿਬ ਵਾਲਾ, ਉਹ ਖਰੀਦ ਲਿਆ, ਨਹੀਂ ਬੋਲਦੇ। ਪੰਜਾਬ ਦੇ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ, ਪ੍ਰਾਈਵੇਟ ਚੋਂ ਹਟਾ ਹਟਾ ਕੇ ਮਾਪੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਦਾਖਲ ਕਰਾ ਰਹੇ, ਕਦੇ ਨਹੀਂ ਬੋਲਦੇ। ਤੀਰਥ ਯਾਤਰਾ ਸ਼ੁਰੂ ਕੀਤੀ, ਸਾਰੇ ਬਜ਼ੁਰਗਾਂ ਨੂੰ ਅਲੱਗ-ਅਲੱਗ ਤੀਰਥ ਸਥਾਨਾਂ ਤੇ ਲੈ ਕੇ ਜਾਂਦੇ ਆ, ਨਹੀਂ ਬੋਲਦੇ।
ਬਿਜਲੀ 90% ਬਿੱਲ ਮਾਫ ਹੋ ਗਏ, ਕਦੇ ਨਹੀਂ ਬੋਲਦੇ। ਕੱਸੀਆਂ ਨਹਿਰਾਂ ਜਿਹੜੀਆਂ ਪਹਿਲਾਂ ਬੰਦ ਪਈਆਂ ਸੀ, ਪਿੰਡਾਂ 'ਚ ਪਾਣੀ ਜਾਣ ਲੱਗ ਗਿਆ ਨਹਿਰਾਂ ਦਾ 40-40 ਸਾਲ ਬਾਅਦ, 35-35 ਸਾਲ ਬਾਅਦ, ਕਦੇ ਨਹੀਂ ਬੋਲਦੇ। ਬਸ ਉਹੀ ਬਸ ਭਗਵੰਤ ਮਾਨ ਅਸਤੀਫਾ ਦੇਵੇ ਹੁਣ। ਉਹ ਮੇਰਾ ਇੱਕ ਦੋਸਤ ਹੈ, ਕਹਿੰਦਾ ਹੁਣ ਭਗਵੰਤ ਮਾਨ ਨੂੰ ਲਾਹ ਦਾਂਗੇ। ਉਹਨੂੰ ਕੋਈ ਬੰਦਾ ਕਹਿੰਦਾ ਭਗਵੰਤ ਮਾਨ ਨੂੰ ਲਾਹ ਦਾਂਗੇ, ਉਹ ਕਹਿੰਦਾ ਜਾਲਾ ਇਹ ਵੀ ਐਂ ਲਹਿ ਜੂ, ਲਾਹ ਦਾਂਗੇ। ਵੀ ਲੋਕਾਂ ਨੇ ਬਿਠਾਏ ਆ, ਤੁਸੀਂ ਲੋਕਾਂ ਕੋਲ ਜਾਓ, ਲੋਕ ਲਾਹ ਦੇਣੇ, ਲੋਕ ਲਾਹ ਸਕਦੇ ਨੇ, ਤੁਸੀਂ ਕਿਵੇਂ ਲਾਹ ਦੋਗੇ? ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਲੱਗੇ ਰਹਿੰਦੇ ਆ। ਇੱਕ ਹੋਰ ਹੈ ਨਵਜੋਤ ਸਿੱਧੂ, ਹਾਏ ਰੱਬਾ, ਉਹ ਵਿਆਹਾਂ ਸ਼ਾਦੀਆਂ 'ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ। ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ, ਗਾਹਾਂ ਚਾੜ ਦਿੰਦੇ ਨੇ। ਕਈ ਵਾਰੀ ਸਾਲ ਡੂਢ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ। ਕਹਿੰਦੇ ਖੋਲਿਓ ਨਾ ਖੋਲਿਓ ਨਾ, ਭੂਆ ਦੀ ਕੁੜੀ ਦਾ ਵਿਆਹ 2 ਮਹੀਨੇ ਨੂੰ ਇੱਧਰ ਦੇ ਦਾਂਗੇ। ਕਾਂਗਰਸ ਦੀ ਮਾੜੀ ਕਿਸਮਤ, ਉਹਨਾਂ ਨੇ ਖੋਲ ਲਿਆ, ਹੁਣ ਨਾ ਤਾਂ ਸਮਾਇਆ ਜਾਂਦਾ ਨਾ ਲਿਫਾਫੇ 'ਚ ਵਾਪਸ ਪੈਂਦਾ। ਸਹੀ ਹੈ ਨਾ? ਉਹ ਲੱਗਿਆ ਰਹਿੰਦਾ ਮਿੱਤਰ ਪਿਆਰੇ ਮਿੱਤਰ ਪਿਆਰੇ, ਪਤਾ ਨਹੀਂ ਕੀ। ਵੀ ਤੂੰ ਬਿਜਲੀ ਮੰਤਰੀ ਵੀ ਬਣਨ ਤੋਂ ਹੀ ਨਾ ਕਰਤੀ ਸੀ, ਉਦੋਂ ਬਣ ਜਾਂਦਾ, ਉਦੋਂ ਮਾਫ ਕਰ ਦਿੰਦਾ ਬਿਜਲੀ। ਆਪ ਤਾਂ ਕੁਝ ਕਰਨਾ ਨਹੀਂ, ਕਿਸੇ ਨੂੰ ਕਰਨ ਨਹੀਂ ਦੇਣਾ, ਨੁਕਸ ਕੱਢਣੇ। ਇੱਕ ਬੰਦਾ ਸੀ ਬਹੁਤ ਨਗੋਚੀ ਸੀ, ਨੁਕਸ ਕੱਢਦਾ ਸੀ ਹਰ ਗੱਲ 'ਚ, ਨੈਗੇਟਿਵਿਟੀ, ਹਰ ਗੱਲ 'ਚ ਨੁਕਸ ਕੱਢਦਾ ਸੀ। ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਕੱਢਦਾ, ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਤੈਰਨ ਦੀ ਬਜਾਏ ਤੁਰਦਾ ਸੀ। ਕਹਿੰਦੇ ਲੈ ਇਹ ਚੋਂ ਨਹੀਂ ਕੱਢ ਸਕਦਾ ਨੁਕਸ। ਬੁਲਾ ਲਿਆ ਉਹਨੂੰ ਪਿੰਡ ਦੇ ਟੋਭੇ 'ਚ, ਕੁੱਤਾ ਇੱਧਰਲੇ ਪਾਸੇ ਛੱਡਤਾ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਦੱਸ ਹੁਣ ਦੱਸ। ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ, ਉਹਨੇ ਤਾਂ ਕੱਢਣਾ ਹੀ ਕੱਢਣਾ ਨੁਕਸ। ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ, ਤੈਰਨਾ ਨਹੀਂ ਆਉਂਦਾ ਕਹਿੰਦਾ। ਸੋ ਮੈਂ ਤਾਂ ਇੱਦਾਂ ਹੀ ਆ ਵੀ ਮੈਂ ਤਾਂ ਇੱਦਾਂ ਦਾ ਹੀ ਆ, ਮੈਂ ਤਾਂ ਜੋ ਦਿਲ ਤੇ ਆ ਉਹੀ ਜ਼ਬਾਨ ਤੇ ਆ। ਕਈ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ ਅਫਸਰ ਮੇਰੇ, ਪ੍ਰੋਟੋਕਾਲ ਹੈ ਜੀ। ਵਿਧਾਨ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ ਸੀ, ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਨਾ ਦਿਆ ਕਰੋ। ਮੈਂ ਕੀ ਗੱਲ, ਜਦੋਂ ਮੇਰੇ ਕੋਲ ਜਵਾਬ ਹੈਗਾ। ਕਹਿੰਦੇ ਜੀ ਪਹਿਲਾਂ ਵਾਲੇ ਮੁੱਖ ਮੰਤਰੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ। ਮੈਂ ਕਿਹਾ ਫਿਰ ਤਾਂ ਹੀ ਤਾਂ ਪਹਿਲਾਂ ਵਾਲੇ ਨੇ, ਹੁਣ ਵਾਲੇ ਕਿਉਂ ਨਹੀਂ ਹੈਗੇ ਫਿਰ ਉਹ? ਮੈਂ ਕਿਹਾ ਮੈਂ ਹੈਗਾ, ਜਦੋਂ ਮੇਰੇ ਕੋਲ ਜਵਾਬ ਮੈਂ ਤਾਂ ਦੇਵਾਂਗਾ ਜਵਾਬ। ਕਿਹੜਾ ਪ੍ਰੋਟੋਕਾਲ? ਨਾ ਜੀ ਇੰਨੇ ਕੁ ਬੰਦੇ ਨੇ, ਜਿਵੇਂ ਹੁਣ ਆਹ ਇਹੋ ਜਿਹੇ ਪ੍ਰੋਗਰਾਮ 'ਚ ਕਦੋਂ ਮੁੱਖ ਮੰਤਰੀ ਆਉਂਦੇ ਹੁੰਦੇ ਸੀ? ਉਹ ਕਹਿੰਦਾ ਛੋਟਾ ਜਿਹਾ ਪ੍ਰੋਗਰਾਮ ਹੈ, ਛੋਟਾ ਹੈ। ਮੈਂ ਕਿਹਾ ਯਾਰ ਮੈਨੂੰ 50 ਬੰਦਿਆਂ ਦੇ ਸਾਹਮਣੇ ਭਾਵੇਂ ਖੜੇ ਕਰ ਦੋ, ਜੇ 50 ਘਰਾਂ 'ਚ ਵੀ ਮੇਰੀ ਵਜ੍ਹਾ ਕਰਕੇ ਤਰੱਕੀ ਦੇ ਦੀਵੇ ਬਲਦੇ ਨੇ ਤੇ ਚੁੱਲ੍ਹੇ 'ਚ ਅੱਗ ਬਲਦੀ ਹੈ, ਮੈਨੂੰ ਤਾਂ ਇਦੋਂ ਵੱਧ ਖੁਸ਼ੀ, ਇਦੋਂ ਵੱਧ ਪੁੰਨ ਦਾ ਕੰਮ ਹੋਰ ਕੀ ਹੋ ਸਕਦਾ ਜੀ ਅੱਜ ਦੇ ਜ਼ਮਾਨੇ 'ਚ।
ਸੋ ਇਸ ਕਰਕੇ ਮੈਂ ਕਹਿਣਾ ਕਿ ਤੁਸੀਂ ਜਾ ਕੇ ਇਮਾਨਦਾਰੀ ਨਾਲ ਕੰਮ ਕਰਨਾ। ਲੀਗਲ ਜਿਹੜੀਆਂ ਤੁਹਾਡੀਆਂ ਅੜਚਣਾਂ ਸਾਰੀਆਂ ਅਸੀਂ ਹਟਾ ਕੇ ਤੁਹਾਨੂੰ ਕੰਮ ਤੇ ਦਿੱਤਾ ਹੈ। ਕੋਈ ਤੁਹਾਨੂੰ ਕੋਈ ਨੋਟਿਸ ਨਹੀਂ ਆਊਗਾ। ਜਿੰਨੀਆਂ ਵੀ ਨਿਯੁਕਤੀ ਪੱਤਰ ਦਿੱਤੇ ਨੇ, ਸਾਰੇ ਬਹਿ ਕੇ ਆਪਣੀਆਂ ਕੁਰਸੀਆਂ ਤੇ ਕੰਮ ਕਰ ਰਹੇ ਨੇ। ਹਾਂ, ਆਪਦੀ ਅਹਿਮੀਅਤ ਜ਼ਰੂਰ ਬਣਾਇਓ ਦਫ਼ਤਰ ਦੇ ਵਿੱਚ। ਐ ਨਾ ਸੋਚੋ ਵੀ ਆਹ ਮੇਰੀ ਨੌਕਰੀ ਛੋਟੀ ਹੈ ਜਾਂ ਮੇਰੀ ਨੌਕਰੀ ਛੋਟੀ ਵੱਡੀ ਨਹੀਂ ਹੁੰਦੀ ਕੋਈ। ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ। ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ। ਜਰਾ ਸੋਚੋ, ਜੇ ਲੱਖ ਚੋਂ ਰੁਪਈਆ ਕੱਢ ਦਈਏ, ਉਹ ਵੀ ਲੱਖ ਨਹੀਂ ਰਹਿੰਦਾ, ਉਹ ਵੀ 99,999 ਬਣ ਜਾਂਦਾ ਫਿਰ। ਸੋ ਹਰ ਇੱਕ ਬੰਦੇ ਦੀ ਵੈਲਿਊ ਹੈ, ਆਪਣੀ ਬਿਲਕੁਲ ਵੈਲਿਊ ਬਣਾ ਕੇ ਰੱਖਿਓ ਕਿ ਮੇਰੀ ਅਹਿਮੀਅਤ ਹੈ। ਕੁਰਸੀ ਨੂੰ ਛੋਟੀ ਵੱਡੀ ਨਾ, ਹਾਂ ਮੈਂ ਵੀ ਜੇ ਮੇਰੇ ਸਾਈਨ ਹੋਣਗੇ ਤਾਂ ਕੰਮ ਹੋਣਗੇ ਲੋਕਾਂ ਦੇ। ਦੁਆਵਾਂ ਲੈ ਕੇ ਜਾਓ ਹਰ ਰੋਜ਼ ਘਰੇ। ਅੱਜ ਤਾਂ ਕੜਾਹੀ ਚੜੂਗੀ ਮੈਨੂੰ ਲੱਗਦਾ, ਕੜਾਹੀ ਚੜ੍ਹਨੇ ਪਾ ਦੇ ਵੀਡੀਓ, ਠੀਕ ਹੈ ਨਾ? ਅੱਜ ਤਾਂ ਉਹ ਵੀ ਆਉਣਗੇ ਰਿਸ਼ਤੇਦਾਰ ਜਿਹੜੇ ਪਹਿਲਾਂ ਕਹਿੰਦੇ ਇਹਦਾ ਕੁਝ ਨਹੀਂ ਬਣਨਾ, ਮਾਰੀ ਜਾਂਦਾ। ਅੱਜ ਉਹ ਮਠਿਆਈ ਦੇ ਡੱਬੇ ਲਾ, ਹਾਂ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਬਹੁਤ ਕੁਝ ਬਣੇ। ਹਾਂਜੀ ਮਾਨ ਸਾਹਿਬ, ਪਹਿਲਾਂ ਕਹੀ ਜਾਂਦੇ ਨੇ ਇਹਦਾ ਕੱਖ ਨਹੀਂ ਬਣਨਾ, ਇਹ ਨਲਾਇਕ ਨਿਕਲਿਆ। ਜਦੋਂ ਕੁਝ ਬਣ ਜਾਏਗਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਬਣੂ ਕੁਝ ਨਾ ਕੁਝ। ਚੜ੍ਹਦੇ ਨੂੰ ਸਲਾਮਾਂ ਕਰਦੀ ਹੈ ਦੁਨੀਆ, ਠੀਕ ਹੈ ਨਾ? ਮੰਜ਼ਿਲਾਂ ਵੱਡੀਆਂ ਰੱਖੋ, ਜ਼ਰੂਰ ਅਚੀਵ ਹੋਣਗੀਆਂ। ਔਰ ਮੰਜ਼ਿਲ ਵੱਲ ਨੂੰ ਅਰਜਨ ਵਾਲੀ ਅੱਖ ਵਾਂਗੂ ਮੱਛੀ ਦੀ ਅੱਖ ਹੀ ਦਿਸੇ ਬਸ, ਫਿਰ ਅਚੀਵਮੈਂਟ ਹੋ ਸਕਦੀ ਹੈ। ਬਹੁਤ ਵੱਡੀ ਵੱਡੀ ਅਚੀਵਮੈਂਟ ਹੋ। ਮੈਂ ਖੜ੍ਹਾ ਤੁਹਾਡੇ ਸਾਹਮਣੇ, ਕਦੇ ਸੋਚਿਆ ਸੀ ਕੁਛ ਆਇਆ ਨਾ? ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਇਹ ਗੱਲ ਕਹਿਣ ਲੱਗਿਆ ਕਿ ਇਮਾਨਦਾਰੀ ਨਾਲ ਆਪਣਾ ਕੰਮ ਨਿਭਾਇਆ ਕਰਿਓ ਉੱਥੇ। ਤੇ ਨਾਲੇ ਹੋਰ ਕਿਹੜੀ ਪੜ੍ਹਾਈ ਕਰਕੇ ਤੁਹਾਡੇ ਕੋਲ, ਦੇਖੋ ਹੁਣ ਤੁਹਾਡੇ ਕੋਲੇ ਆਉਣਗੇ, ਕੋਈ ਬਗਾਨੇ ਪਿੰਡ ਤੋਂ ਵੀ ਆਊਗਾ, ਕੋਈ ਮੁਹੱਲੇ ਚੋਂ ਤੁਹਾਡੇ ਆਊਗਾ, ਜਦੋਂ ਨੌਕਰੀਆਂ ਦਾ ਪਤਾ ਲੱਗ ਗਿਆ, ਤੁਹਾਡੇ ਕੋਲੇ ਆਉਣਗੇ ਪੁੱਛਣ, ਮਾਪੇ ਵੀ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ ਭਾਈ, ਅਸੀਂ ਵੀ ਨੌਕਰੀ ਲੈਣੀ। ਲੁਕੋਇਓ ਨਾ ਗੱਲ ਇਹ, ਦੱਸ ਦਿਓ ਕਿ ਆਹ ਕਿਤਾਬ ਪੜ੍ਹਨ ਨਾਲ ਇੰਨੇ ਨੰਬਰ ਲੈਣ ਨਾਲ ਨੌਕਰੀ ਮਿਲ ਜਾਂਦੀ ਹੈ। ਦੱਸੋ, ਫੈਲਾਓ ਗੱਲਾਂ, ਉਹ ਵੀ ਉਹਨਾਂ ਨੂੰ ਵੀ ਮਿਲ ਜੂਗੀ ਨੌਕਰੀ। ਆਪਾਂ ਉਹਨਾਂ ਤੋਂ ਰੋਕੋ ਨਾ ਉਹਨਾਂ ਨੂੰ ਵੀ ਨਹੀਂ ਆਪਾਂ ਦੱਸੀਏ ਨਾ, ਨਹੀਂ ਤਾਂ ਇਹ ਵੀ ਬਣ ਜੂ, ਐਂ ਫਿਰ ਕੀ ਹੁੰਦਾ, ਉਹ ਵੀ ਬਣ ਜੂ। ਸਮਾਜ ਦਾ ਤਰੱਕੀ ਤਾਂ ਹੀ ਕਰੂਗੇ ਨਾ, ਸਾਰੇ ਹੀ ਕਾਮਯਾਬ ਹੋਣਗੇ। ਸੋ ਇਸ ਕਰਕੇ ਸਾਰਿਆਂ ਨੂੰ ਦੱਸਿਓ ਕਿ ਕਿਵੇਂ ਪੜ੍ਹਾਈ ਹੁੰਦੀ ਹੈ, ਕਿਹੜਾ ਟੈਸਟ ਕਰਨਾ ਦੇਣਾ ਪੈਂਦਾ। ਤੇ ਜੇ ਨੰਬਰ ਆਉਣਗੇ ਪੱਕਾ ਮੈਰਿਟ ਤੇ ਉਹਨਾਂ ਦੇ ਘਰੇ ਵੀ ਚਿੱਠੀ ਜਾਊਗੀ।
ਇੱਕ ਮੁੰਡਾ SDO ਦੇ ਪੇਪਰ ਦੇ ਕੇ ਬਾਹਰ ਚਲਾ ਗਿਆ ਕੈਨੇਡਾ, ਇੱਥੇ ਆਇਆ ਸੀ ਉਹ, ਪੇਪਰ ਦੇ ਕੇ ਬਾਹਰ ਚਲਾ ਗਿਆ। ਬਾਅਦ 'ਚ SDO ਦੀ, ਮੈਂ ਕਿਹਾ ਬਿਜਲੀ ਬੋਰਡ 'ਚ ਸੀਗਾ, SDO ਦੀ ਚਿੱਠੀ ਆ ਗਈ ਘਰੇ। ਉਹਦੇ ਬਾਪੂ ਨੇ ਕਿਹਾ, ਕਹਿੰਦਾ ਪੁੱਤ ਤੂੰ SDO ਬਣ ਗਿਆ ਬਿਜਲੀ ਬੋਰਡ 'ਚ। ਉਹ ਕਹਿੰਦਾ ਠੀਕ ਹੈ। ਮਹੀਨੇ ਬਾਅਦ ਵਾਪਸ ਆ ਗਏ, ਵਾਪਸ ਆ ਕੇ ਜੁਆਇਨ ਕਰ ਲਈ। ਆਪਦੇ ਘਰੇ ਨੌਕਰੀ ਮਿਲੇ, ਆਪਦੀ ਧਰਤੀ ਤੇ ਆਪਦੇ ਲੋਕਾਂ 'ਚ ਨੌਕਰੀ ਮਿਲੇ, ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਜੀ? ਘਰੇ ਆਓ, ਰਿਸ਼ਤੇਦਾਰਾਂ 'ਚ, ਦੋਸਤਾਂ ਮਿੱਤਰਾਂ 'ਚ। ਬਾਹਰ ਤਾਂ ਚਲੇ ਜਾਂਦੇ ਆ, ਪਰ ਮਨ ਤਾਂ ਇੱਥੇ ਹੀ ਰਹਿੰਦਾ ਹੈ। ਦੀਵਾਲੀਆਂ ਦੁਸਹਿਰੇ ਮਨਾਉਣ ਤਾਂ ਇੱਥੇ ਹੀ ਆਉਂਦੇ ਆ। ਸਰੀਰ ਚਲਾ ਜਾਂਦਾ, ਮਨ ਇੱਥੇ ਹੀ ਰਹਿ ਜਾਂਦਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਿਲਕੁਲ ਇਹਨੂੰ ਪਹਿਲੀ ਨੌਕਰੀ ਨਹੀਂ ਸਮਝਣਾ, ਹੋਰ ਤਰੱਕੀਆਂ ਕਰੋ। UPSC ਤੱਕ ਦੇ ਅਸੀਂ ਸੈਂਟਰ ਖੋਲ੍ਹਣ ਜਾ ਰਹੇ ਹਾਂ, UPSC ਦੀ ਤਿਆਰੀ ਕਰੋ, IAS ਅਫਸਰ ਬਣੋ, DC ਬਣੋ, SSP ਬਣੋ, ਚੰਗਾ ਲੱਗੂਗਾ। ਪੰਜਾਬ ਤਰੱਕੀ ਕਰ ਰਿਹਾ ਔਰ ਕੋਈ ਪੈਸਾ ਨਹੀਂ ਲੱਗ ਰਿਹਾ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਇੱਕ ਸੰਵਾਦ ਕਰਨਾ ਸੀ ਕਿ ਆਪਣੀ ਕਲਾ ਨੂੰ, ਆਪਣੀ ਆਰਟ ਨੂੰ ਪਛਾਣੋ। ਸੁਖਵਿੰਦਰ ਨੇ ਬਹੁਤ ਸਟਰਗਲ ਕੀਤਾ। ਜਲੰਧਰ ਦੂਰਦਰਸ਼ਨ ਤੇ ਗਾਣੇ ਸੁਣਦੇ ਹੁੰਦੇ ਸੀ, ਲਾਰਾ ਲੱਪਾ ਵਗੈਰਾ ਜਿਹੜੇ ਨਵੇਂ ਸਾਲ ਦੇ ਪ੍ਰੋਗਰਾਮ ਹੁੰਦੇ ਸੀ। ਤਾਂ ਕਿੱਥੇ ਬਾਲੀਵੁੱਡ, ਬੰਬੇ ਜਾ ਕੇ ਇੱਕਦਮ ਕੰਮ ਨਹੀਂ ਮਿਲਦਾ ਉੱਥੇ, ਉੱਥੇ ਫੁੱਟਪਾਥ ਤੇ ਵੀ ਸੌਣਾ ਪੈ ਸਕਦਾ। ਬਹੁਤ ਵੱਡੀ ਇੰਡਸਟਰੀ ਹੈ, ਉੱਥੇ ਆਪਣੀ ਜਗ੍ਹਾ ਬਣਾਉਣੀ ਬਹੁਤ ਮੁਸ਼ਕਿਲ ਹੈ। ਉੱਥੇ ਫਾਕੇ ਵੀ ਕੱਟੇ ਨੇ ਤੇ ਹੌਲੀ ਹੌਲੀ ਕਿਤੋਂ ਨਾ ਕਿਤੋਂ, ਕਿਤੋਂ ਨਾ ਕਿਤੋਂ, ਜਿਵੇਂ ਕਹਿੰਦੇ ਗੁੱਡੀ ਚੜ੍ਹਦੀ ਚੜ੍ਹਦੀ ਚੜ੍ਹ ਜਾਂਦੀ, ਕੋਈ ਗਾਣਾ ਕਲਿੱਕ ਹੋ ਗਿਆ ਤੇ ਅੱਜ ਬਾਲੀਵੁੱਡ ਦੇ ਵਿੱਚ ਇਸ ਤੋਂ ਉੱਚੀ ਤੇ ਇਸ ਤੋਂ ਸੁਰੀਲੀ ਆਵਾਜ਼ ਨਹੀਂ ਹੈਗੀ ਇਸ ਵਕਤ। ਸੋ ਇਹ ਮਤਲਬ ਉੱਥੇ ਪੈਰ, ਅੱਛਾ ਉੱਥੇ ਕਈ ਵਾਰੀ ਹਿੱਟ ਹੋ ਜਾਂਦੇ ਆ, ਬਹੁਤ ਸਾਰੇ ਲੋਕ ਹਿੱਟ ਹੋ ਜਾਂਦੇ ਆ। ਵਨ Song wonder ਬਹੁਤ ਨੇ ਉੱਥੇ, ਇੱਕ ਗਾਣਾ ਹਿੱਟ ਹੋਇਆ ਬਾਅਦ ਚ ਲੱਭੇ ਹੀ ਨਹੀਂ ਕੁਛ। ਕਿੰਨੇ ਸਾਲਾਂ ਤੋਂ ਸੁਖਵਿੰਦਰ ਨੇ ਆਪਣੀ ਜਗ੍ਹਾ ਬਣਾਈ ਹੋਈ ਹੈ। ਇਹਦੇ ਬਿਨਾਂ ਪੰਜਾਬ ਕੋਈ ਵੀ ਫਿਲਮ ਹਿੰਦੀ ਦੀ ਇਹਦੇ ਗੀਤ ਬਿਨਾਂ ਅਧੂਰੀ ਲੱਗਦੀ ਹੈ। ਪ੍ਰੋਡਿਊਸਰ ਜਾਂ ਡਾਇਰੈਕਟਰ ਕਹਿੰਦਾ ਸੁਖਵਿੰਦਰ ਕਾ ਇੱਕ ਗਾਣਾ ਚਾਹੀਏ ਚਾਹੀਏ ਬਸ। ਇਹ ਜ਼ਰੂਰਤ ਬਣ ਗਿਆ, ਇਹ ਫਿਲਮ ਦੀ ਜ਼ਰੂਰਤ ਬਣ ਗਿਆ। ਨਾ ਕਿ ਇਹ ਕਰੇ ਕਿ ਮੇਰਾ ਮਿੱਤਰ ਹੈ ਡਾਇਰੈਕਟਰ ਯਾਰ ਇਹਨੂੰ ਕਹੇ ਦੋ ਗਾਣੇ ਮੈਥੋਂ ਗਵਾ ਲਾ, ਨਾ, ਉਹ ਇਹਦੇ ਕੋਲੇ ਆਉਂਦੇ ਨੇ, ਇਹ ਆਪਣੀਆਂ ਸ਼ਰਤਾਂ ਤੇ ਗਾਉਂਦਾ। ਸੋ ਕਲਾ ਕਲਾ ਪਰਮਾਤਮਾ ਨੇ ਦਿੱਤੀ ਹੈ, ਇਹ ਤਾਂ ਕੋਈ ਰੋਕ ਨਹੀਂ ਸਕਦਾ। ਦਰਿਆਵਾਂ ਨੂੰ ਨੱਕੇ ਥੋੜ੍ਹੀ ਲੱਗਦੇ ਹੁੰਦੇ ਆ, ਦਰਿਆ ਤਾਂ ਆਪਦਾ ਰਸਤਾ ਬਣਾਉਂਦੇ ਹੁੰਦੇ ਨੇ।
ਸੋ ਆ ਕੋਈ ਕਦੇ ਕੋਈ ਪਾਰਟੀ 'ਚ, ਹੁਣ ਤੁਸੀਂ ਦੇਖੋ ਸਾਰੀ ਕਾਂਗਰਸ ਬੀਜੇਪੀ 'ਚ ਫਿਰਦੀ ਹੈ, ਕੈਪਟਨ ਬੀਜੇਪੀ 'ਚ ਫਿਰਦਾ ਹੈ, ਉਹ ਜਾਖੜ ਉਹਦੇ ਨਾਲ ਬੁਰੀ ਹੋਈ ਹੈ, ਉਹ ਕੈਪਟਨ ਤੋਂ ਦੁਖੀ ਹੋ ਕੇ ਗਿਆ ਸੀ, ਕੈਪਟਨ ਵੀ ਆ ਗਿਆ ਨਾਲ ਹੀ, ਉਹ ਮੂਹਰੇ ਖੜਾ ਹੁਣ। ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਵਿੱਚ ਵਿੱਚ ਹੀ ਕੋਈ ਮਤਲਬ ਪੰਜ ਮਨਪ੍ਰੀਤ ਬਾਦਲ ਵੀ ਫਿਰਦਾ ਉਧਰ ਹੀ, ਕੋਈ ਪਤਾ ਨਹੀਂ ਕਦੋਂ ਕਿਹੜੀ। ਇਹ ਕਈਆਂ ਨੂੰ ਤਾਂ ਨਾ, ਕਈ ਤਾਂ ਇਹੋ ਜਿਹੇ ਨੇ ਪੰਜਾਬ 'ਚ ਲੀਡਰ, ਸਵੇਰੇ ਜਾਂਦੇ ਜਾਂਦੇ ਗੱਡੀ 'ਚ ਡਰਾਈਵਰ ਨੂੰ ਪੁੱਛਦੇ ਨੇ ਭੋਗ ਤੇ ਜਾਣਾ, ਅੱਜ ਆਪਾਂ ਕਿਹੜੀ ਪਾਰਟੀ ਵੱਲ ਬੋਲਾਂਗੇ? ਆਪ ਨੂੰ ਵੀ ਨਹੀਂ ਪਤਾ ਕਿੰਨੀਆਂ ਬਦਲ ਲਈਆਂ। ਮੈਂ ਕਹਿਣਾ ਚਾਹੁੰਦਾ, ਮੈਂ ਪੰਜਾਬ ਦੀ ਇੱਜ਼ਤ ਤੇ ਅਣਖ ਨੂੰ ਕਦੇ ਦਾਗ ਨਹੀਂ ਲੱਗਣ ਦੇਵਾਂਗਾ, ਇਹ ਤੇ ਮੇਰੇ ਤੇ ਯਕੀਨ ਰੱਖਿਓ। ਗੁਰਭਜਨ ਗਿੱਲ ਜੀ ਦਾ ਇੱਕ ਸ਼ੇਅਰ ਹੈ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਦਰਿਆ ਦੀ ਆਪਦੀ ਪਛਾਣ ਖਤਮ ਹੋ ਜਾਂਦੀ ਹੈ ਨਾ, ਜਦੋਂ ਸਮੁੰਦਰ 'ਚ ਰਲ ਗਿਆ ਫਿਰ ਕੌਣ ਪੁੱਛਦਾ ਕੌਣ ਸਮੁੰਦਰ ਦਾ ਪਾਣੀ ਕਹਿੰਦੇ ਨੇ। ਦਰਿਆ ਜਿੰਨਾ ਚਿਰ ਆਪ ਹੈ ਓਨਾ ਚਿਰ ਦਰਿਆ ਹੈ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਪੰਜਾਬ ਦੀ ਗਰਦਨ ਆਪਾਂ ਉੱਚੀ ਰੱਖਣੀ ਹੈ, ਪੰਜਾਬ ਦੀ ਗਰਦਨ ਝੁਕਣ ਨਹੀਂ ਦੇਣੀ। ਆਹ ਗੱਲਾਂ ਤੁਹਾਡੇ ਨਾਲ ਕਹਿਣੀਆਂ ਸੀ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ।